ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਧਨਾਸਰੀ ਮਹੱਲਾ ਪੰਜਵਾ। ਜਿਹ ਕਰਨੀ ਹੋਵਹਿ ਸਰਮਿੰਦਾ, ਇਹਾ ਕਮਾਨੀ ਰੀਤ। ਇਹਾ ਉਚਾਰਨ ਕਰਨਾ, ਇਹਾ ਨਹੀਂ ਕਹਿਣਾ ਹੈ। ਸੰਤ ਕੀ ਨਿੰਦਾ ਸਾਕਤ ਕੀ ਪੂਜਾ, ਐਸੀ ਦ੍ਰਿੜੀ ਵਿਪਰੀਤ। ਮਾਇਆ ਮੋਹ ਭੂਲੋ ਅਵਰੈ ਹੀਤ। ਇਹ ਵਿਸਰਾਮ ਭੂਲੋ ਪਦ ਤੇ ਲਾਉਣਾ ਹੈ। ਮਾਇਆ ਮੋਹ ਭੂਲੋ ਅਵਰੈ ਹੀਤ। ਹਰ ਚੰਦੌਰੀ ਬਾਨ ਹਰ ਪਾਤ ਰੇ, ਇਹ ਤੁਹਾਰੋ ਬੀਤ। ਇਹ ਹਰ ਚੰਦੌਰੀ ਉਚਾਰਨ ਕਰਨਾ, ਚੰਦੋਰੀ ਨਹੀਂ ਕਹਿਣਾ। ਚੱਚੇ ਉੱਤੇ ਟਿੱਪੀ ਵੀ ਹੈਗੀ ਅਤੇ ਊੜਾ ਬੰਦ ਮੂੰਹ ਵਾਲਾ ਔਂਕੜ। ਚੰਦੌਰੀ, ਹਰ ਚੰਦੌਰੀ, ਇੱਥੇ ਯਮਕ ਲਾ ਦੇਣੀ ਹੈ। ਬਾਨ ਹਰ, ਇਹ ਵੱਖਰਾ ਪਾਠ ਕਰਨਾ, ਬਨਹਰ ਨਹੀਂ ਕਹਿ ਦੇਣਾ। ਬਾਨ ਹਰ ਪਾਤ ਰੇ, ਇੱਥੇ ਵਿਸਰਾਮ ਹੈ। ਇਹ ਤੁਹਾਰੋ ਬੀਤ। ਰਹਾਉ। ਚੰਦਨ ਲੇਪ ਹੋਤ ਦੇਹ ਕਉ, ਸੁਖ ਗਰਦਬ ਪਸਮ ਸੰਗੀਤ। ਇਹ ਗਰਦਬ ਭੱਬੇ ਨਾਲ ਉਚਾਰਨ ਕਰਨਾ, ਗਰਦਬ। ਸੁਖ ਗਰਦਬ ਭਸਮ ਸੰਗੀਤ। ਅੰਮ੍ਰਿਤ ਸੰਗ ਨਾਹਿ ਰੁਚ ਆਵਤ, ਬਿਖੈ ਠਗੌਰੀ ਪ੍ਰੀਤ। ਉੱਤਮ ਸੰਤ ਭਲੇ ਸੰਜੋਗੀ, ਇਸ ਜੁਗ ਮਹਿ ਪਵਿੱਤ ਪੁਨੀਤ। ਪਵਿੱਤ ਥੋੜਾ ਜਿਹਾ ਕੱਸ ਕੇ ਬੋਲਣਾ। ਜਾਤ ਅਕਾਰਥ ਜਨਮ ਪਦਾਰਥ, ਕਾਚ ਬਾਦਰੈ ਜੀਤ। ਜਨਮ ਜਨਮ ਕੇ ਕਿਲਵਿਖ ਦੁਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੀਤ। ਸਾਧ ਸੰਗ ਇਨ ਦੁਖ ਤੇ ਨਿਕਸਿਓ, ਨਾਨਕ ਏਕ ਪ੍ਰੀਤ।
ਧਨਾਸਰੀ ਮਹੱਲਾ ਪੰਜਵਾ। ਪਾਣੀ ਪੱਖਾ ਪੀਸੋ ਸੰਤ ਆਗੈ।
ਪਾਣੀ ਪੱਖਾ ਪੀਸੋ ਸੰਤ ਆਗੈ।
ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਵਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਇਹੋ ਬਿਸਰਾਮ ਨਿਧ ਪਾਈ। ਤੁਮ ਕਰੋ ਦਇਆ ਮੇਰੇ ਸਾਈ।
ਹਾਂ, ਤੁਮ ਕਰੋ ਦਇਆ ਮੇਰੇ ਸਾਈ।
ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਰਹਾਉ। ਤੁਮਰੀ ਕਿਰਪਾ ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ, ਬਿਨ ਸਜਾਏ ਭਰਮਾਈ।
ਕਿਰਪਾ।
ਅਨੰਦ ਰੂਪ ਰਵਿਓ ਸਭ ਮਧੇ, ਜਤ ਕਤ ਪੇਖੋ ਜਾਈ। ਤੁਮ ਦਇਆਲ ਕਿਰਪਾਲ ਕਿਰਪਾ ਨਿਧ, ਪਤਿਤ ਪਾਵਨ ਗੋਸਾਈ। ਕੋਟ ਸੂਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਬੁਲਾਈ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਭਾਈ।
ਜੋ ਪ੍ਰਭ ਕੈ ਮਨ ਭਾਈ।
ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ,
ਬੁਝੀ ਪੋਲਾ ਹੀ ਉਚਾਰਨ ਕਰਨਾ ਹੈ।
ਨਾਨਕ ਤ੍ਰਿਪਤ ਅਘਾਈ।
ਧਨਾਸਰੀ ਮਹੱਲਾ ਪੰਜਵਾ। ਜਿਨ ਕੀਨੇ ਵਸ ਆਪਣੇ ਤ੍ਰੈ ਗੁਣ, ਭਵਨ ਚਤੁਰ ਸੰਸਾਰਾ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਜਿਨ ਕੀਨੇ ਵਸ ਆਪਣੈ ਤ੍ਰੈ ਗੁਣ, ਇੱਥੇ ਵਿਸਰਾਮ ਹੈ। ਭਵਨ ਚਤੁਰ, ਇਹ ਸੰਬੰਧਕ ਪਾਠ ਹੈ। ਭਵਨ ਚਤੁਰ ਸੰਸਾਰਾ।
ਜਗ ਇਸਨਾਨ ਤਾਪ ਥਾਨ ਖੰਡੇ, ਕਿਆ ਇਹੋ ਜੰਤ ਵਿਚਾਰਾ। ਪ੍ਰਭ ਕੀ ਓਟ ਗਹੀ ਤਉ ਛੂਟੋ, ਸਾਧ ਪ੍ਰਸਾਦ ਹਰ ਹਰ ਗਾਏ।
ਸਾਧ ਪ੍ਰਸਾਦ ਹਰ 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 ਗਾਏ।
ਹਰ ਸਾਧ ਪ੍ਰਸਾਦ ਹਰ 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 ਗਾਏ। ਵਿਖੈ ਬਿਆਦ ਤਬ ਹੂਟੋ। ਰਹਾਉ। ਨਹਿ ਸੁਣੀਐ ਨਹਿ ਮੁਖ ਤੇ ਬਕੀਐ, ਨਹਿ ਮੋਹੈ ਉਹ ਡੀਠੀ। ਐਸੀ ਠਗੌਰੀ ਪਾਏ ਭੁਲਾਵੈ।
ਇਹ ਉਹ ਨਹੀਂ ਕਹਿਣਾ ਇਹਨੂੰ, ਊੜਾ ਬੰਦ ਮੂੰਹ ਵਾਲਾ ਉਹ, ਉਹ ਡੀਠੀ।
ਐਸੀ ਠਗੌਰੀ ਪਾਏ ਭੁਲਾਵੈ, ਮਨ ਸਭ ਕੈ ਲਾਗੈ ਮੀਠੀ। ਮਾਇ ਬਾਪ ਪੂਤ ਹਿਤ ਭਰਾਤਾ, ਓਨ ਘਰ ਘਰ ਮੇਲਿਓ ਦੂਆ। ਕਿਸ ਹੀ ਵਾਦ ਘਾਟ ਕਿਸ ਹੀ ਪਹਿ।
ਹਾਂਜੀ, ਇੱਥੇ ਵਿਸਰਾਮ ਹੈ। ਕਿਸ ਹੀ ਵਾਦ ਘਾਟ ਕਿਸ ਹੀ ਪਹਿ।
ਸਗਲੇ ਲਰ ਲਰ ਮੂਆ। ਹਉ ਬਲਿਹਾਰੀ ਸਤਿਗੁਰ ਆਪਣੇ।
ਆਪਣੇ ਪੱਪੇ ਓੰਕੜ।
ਆਪਣੇ ਜਿਨ ਇਹੋ ਚਲਤ ਦਿਖਾਇਆ, ਗੂਜੀ ਭਾਹੇ ਜਲੈ ਸੰਸਾਰਾ। ਭਗਤ ਨਾ ਵਿਆਪੈ ਮਾਇਆ।
ਭਗਤ, ਇੱਥੇ ਯਮਕ ਲਾ ਦੇਣੀ ਹੈ। ਭਗਤ ਨਾ ਵਿਆਪੈ ਮਾਇਆ।
ਸੰਤ ਪ੍ਰਸਾਦ ਮਹਾ ਸੁਖ ਪਾਇਆ, ਸਗਲੇ ਬੰਧਨ ਕਾਟੇ। ਹਰ ਹਰ ਨਾਮ ਨਾਨਕ ਧਨ ਪਾਇਆ, ਆਪਣੇ ਘਰ ਲੈ ਆਇਆ ਖਾਟੇ।
ਧਨਾਸਰੀ ਮਹੱਲਾ ਪੰਜਵਾ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਿਕ ਵਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੂਰੀ, ਤੁਮ ਆਪਨ ਬਿਰਦ ਰਖਾਵਹੁ।
ਇਹ ਸਮਝਾਵਹੁ ਰਖਾਵਹੁ ਔਂਕੜ ਲਾਉਣੇ ਆ, ਹੋੜੇ ਨਹੀਂ ਲਾਉਣੇ। ਰਖਾਵਹੁ ਸਮਝਾਵਹੁ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰੱਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ।
ਆਸਰੀ ਮਹੱਲਾ ਪੰਜਵਾ। ਪੂਜਾ ਵਰਤ ਤਿਲਕ ਇਸਨਾਨਾ, ਪੁੰਨ ਦਾਨ ਬਹੁ ਦੇਨ। ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲਹਿ ਮੀਠੇ ਬੈਨ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ।
ਪ੍ਰਭ ਜੀ ਕੋ ਨਾਮ ਜਪਤ, ਇੱਥੇ ਵਿਸਰਾਮ ਲਾ ਦੇਣਾ, ਮਨ ਚੈਨ।
ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਬਹੁ ਪ੍ਰਕਾਰ ਖੋਜੈ ਸਭ ਤਾ ਕਉ।
ਪ੍ਰਕਾਰ ਹੇਠਾਂ ਰਾਰਾ, ਬਹੁ ਪ੍ਰਕਾਰ ਖੋਜੈ ਸਭ ਤਾ ਕਉ।
ਬਹੁ ਪ੍ਰਕਾਰ ਖੋਜੈ ਸਭ ਤਾ ਕਉ, ਬਿਖਮ ਨ ਜਾਈ ਲੈਨ। ਰਹਾਉ। ਜਾਪ ਤਾਪ ਬ੍ਰਹਮਣ ਬਸੁਦਾ ਕਰ, ਉਰਦ ਤਾਪ ਲੈ ਗੈਨ।
ਲੈਗੈਨ ਇਕੱਠਾ ਪਾਠ ਉੱਚਾ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ, ਕਸ ਕੇ ਬੋਲਣਾ ਹੈ। ਜਾਪ ਤਾਪ ਇੱਥੇ ਠਮਕ, ਭ੍ਰਮਨ ਬਸੁਦਾ ਕਰ ਇੱਥੇ ਵਿਸਰਾਮ, ਉਰਦ ਤਾਪ ਲੈਗੈਨ।
ਜਾਪ ਤਾਪ ਬ੍ਰਹਮਣ ਬਸੁਦਾ ਕਰ, ਉਰਦ ਤਾਪ ਲੈ ਗੈਨ। ਇਹ ਬਿਦ ਨਹਿ ਪਤਿਆਨੋ ਠਾਕੁਰ, ਜੋਗ ਜੁਗਤ ਕਰ ਜੈਨ। ਅੰਮ੍ਰਿਤ ਨਾਮ ਨਿਰਮੋਲਕ ਹਰ ਜਸ, ਤਿਨ ਪਾਇਓ ਜਿਸ ਕਿਰਪੈਨ। ਸਾਧ ਸੰਗ ਰੰਗ ਪ੍ਰਭ ਭੇਟੇ, ਨਾਨਕ ਸੁਖ ਜਾਨ ਰੈਨ।
ਬੰਧਨ ਤੇ ਛੁਟਕਾਵਾ।
ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ।
ਹਾਂਜੀ, ਇਹ ਪ੍ਰਾਤਨ ਸਰੂਪਾਂ ਚ ਨਾ ਧਨਾਸਰੀ ਮਹੱਲਾ ਪੰਜਵਾ ਹੈ ਨਹੀਂ, ਕਿਸੇ ਵੀ ਸਰੂਪ ਦੇ ਵਿੱਚ ਹੈ ਨਹੀਂ। ਹੁਣ ਲਿਖ ਦਿੱਤਾ ਹੈ ਧਨਾਸਰੀ ਮਹੱਲਾ ਪੰਜਵਾ, ਪਰ ਪ੍ਰਾਤਨ ਸਰੂਪਾਂ ਚ ਸਿੱਧਾ ਹੀ ਸ਼ਬਦ ਹੁੰਦਾ ਸ਼ੁਰੂ ਹੁੰਦਾ, ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ।
ਹਰ ਹਰ ਨਾਮ ਸੁਨਾਵੈ। ਅਸਥਿਰ ਕਰੇ ਨਿਹਚਲ ਇਹੋ ਮਨੁਆ, ਬਹੁਰ ਨਾ ਕਤਹੂ ਧਾਵੈ। ਹੈ ਕੋ ਐਸੋ ਹਮਰਾ ਮੀਤ।
ਹਾਂਜੀ, ਹੈ ਕੋ ਐਸੋ ਹਮਰਾ ਮੀਤ।
ਸਗਲ ਸਮਗਰੀ ਜੀਉ ਹੀਉ ਦੇਵ।
ਸਮਗਰੀ ਨਹੀਂ ਕਹਿਣਾ, ਸਮੱਗਰੀ।
ਸਗਲ ਸਮੱਗਰੀ ਜੀਉ ਹੀਉ ਦੇਵ।
ਦਸਮ ਗ੍ਰੰਥ ਦੇ ਵਿੱਚ ਸਮਿਗਰੀ ਸ਼ਬਦ ਵੀ ਆਉਂਦਾ ਹੈ, ਸਮੱਗਰੀ ਵੀ ਆਉਂਦਾ ਹੈ, ਰਾਰਾ ਪੂਰਾ ਵੀ ਆਉਂਦਾ ਹੈ। ਇਸ ਤਰ੍ਹਾਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਰਾਰਾ ਪੂਰਾ ਆਉਂਦਾ ਹੈ। ਧਿਆਨ ਨਾਲ ਉਚਾਰਨ ਕਰ।
ਅਰਪੋ ਆਪਣੋ ਚੀਤ।
ਸਗਲ ਸਗਲ ਸਮੱਗਰੀ ਜੀਉ ਹੀਉ ਦੇਵ, ਇੱਥੇ ਵਿਸਰਾਮ ਹੈ।
ਰਹਾਉ।
ਅਰਪੋ ਆਪਣੋ ਚੀਤ।
ਰਹਾਉ। ਪਰ ਧਨ ਪਰ ਤਨ ਪਰ ਕੀ ਨਿੰਦਾ, ਇਨ ਸਿਉ ਪ੍ਰੀਤ ਨਾ ਲਾਗੈ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਪਰ ਧਨ ਪਰ ਤਨ ਪਰ ਕੀ ਨਿੰਦਾ, ਪਰ ਕੀ ਇਕੱਠਾ ਨਹੀਂ ਕਹਿ ਦੇਣਾ, ਪਰ ਕੀ ਨਿੰਦਾ, ਇੱਥੇ ਵਿਸਰਾਮ ਹੈ। ਏਨ ਸਿਓ ਪ੍ਰੀਤ ਨਾ ਲਾਗੈ।
ਸੰਤਹਿ ਸੰਗ ਸੰਤ ਸੰਭਾਖਣ।
ਹਾਂਜੀ, ਸੰਭਾਖਣ।
ਹਰ ਕੀਰਤਨ ਮਨ ਜਾਗੈ। ਗੁਣ ਨਿਧਾਨ ਦਇਆਲ ਪੁਰਖ ਪ੍ਰਭ ਸਰਬ ਸੂਖ ਦਇਆਲਾ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਣ ਨਿਧਾਨ ਦਇਆਲ ਪੁਰਖ ਪ੍ਰਭ ਸਰਬ ਸੂਖ ਦਇਆਲਾ, ਪ੍ਰਭ ਤੇ ਵਿਸਰਾਮ ਹੈ।
ਮਾਗੈ ਦਾਨ ਨਾਮ ਤੇਰੋ ਨਾਨਕ, ਜਿਉ ਮਾਤਾ ਬਾਲ ਗੋਪਾਲਾ।
ਧਨਾਸਰੀ ਮਹੱਲਾ ਪੰਜਵਾ। ਹਰ ਹਰ ਲੀਨੇ ਸੰਤ ਉਬਾਰ, ਹਰ ਕੇ ਦਾਸ ਕੀ ਚਿਤਵੈ ਬੁਰਿਆਈ, ਤਿਸੀ ਕੋ ਫਿਰ ਮਾਰ। ਰਹਾਉ।
ਹਰ ਹਰ।
ਹਰ ਹਰ ਤੇ ਵਿਸਰਾਮ। ਰਹਾਉ। ਜਾਨ ਕਾ ਆਪ ਸਹਾਈ ਹੋਆ, ਨਿੰਦਕ ਭਾਗੇ ਹਾਰ। ਭ੍ਰਮਤ ਭ੍ਰਮਤ ਊਹਾ ਹੀ ਮੂਏ, ਬਾਹੁੜ ਗ੍ਰਹਿ ਨਾ ਮੰਝਾਰ। ਨਾਨਕ ਸਰਨ ਪਰਿਓ ਦੁਖ ਭੰਜਨ, ਗੁਣ ਗਾਵੈ ਸਦਾ ਅਪਾਰ। ਨਿੰਦਕ ਕਾ ਮੁਖ ਕਾਲਾ ਹੋਆ, ਦੀਨ ਦੁਨੀਆ ਕੈ ਦਰਬਾਰ।
ਧਨਾਸਰੀ ਮਹੱਲਾ ਪੰਜਵਾ।
ਹਾਂ, ਇਹ ਧਨਾਸਿਰੀ ਸੱਸੇ ਦੀ ਸਿਹਾਰੀ ਨਾਲ ਉਚਾਰਨ ਕਰਨਾ ਹੈ। ਧਨਾਸਿਰੀ ਮਹੱਲਾ ਪੰਜਵਾ।
ਧਨਾਸਰੀ ਮਹੱਲਾ ਪੰਜਵਾ। ਅਬ ਹਰ ਰਾਖਣ ਹਾਰ ਚਿਤਾਰਿਆ।
ਇਹ ਵਿਸਰਾਮ ਅਬ ਪਦ ਤੇ ਲਾਉਣਾ ਹੈ। ਅਬ ਹਰ ਰਾਖਨ ਹਾਰ ਚਿਤਾਰਿਆ।
ਅਬ ਹਰ ਰਾਖਣ ਹਾਰ ਚਿਤਾਰਿਆ, ਪਤਿਤ ਪੁਨੀਤ ਕੀਏ ਖਿਨ ਭੀਤਰ।
ਹਾਂਜੀ, ਪਤਿਤ ਪਦ ਤੇ ਯਮਕ ਲਾ ਦੇਣੀ ਹੈ। ਪਤਿਤ ਪੁਨੀਤ ਕੀਏ ਖਿਨ ਭੀਤਰ।
ਸਗਲਾ ਰੋਗ ਬਿਦਾਰਿਆ। ਰਹਾਉ। ਗੋਸਤ ਭਈ ਸਾਧ ਕੈ ਸੰਗਮ, ਕਾਮ ਕ੍ਰੋਧ ਲੋਭ ਮਾਰਿਆ।
ਹਾਂਜੀ, ਕਾਮ ਕ੍ਰੋਧ ਲੋਭ ਮਾਰਿਆ।
ਸਿਮਰ ਸਿਮਰ ਪੂਰਨ ਨਾਰਾਇਣ, ਸਿਮਰ ਸਿਮਰ ਪੂਰਨ ਨਾਰਾਇਣ, ਸੰਗੀ ਸਗਲੇ ਤਾਰਿਆ। ਔਖਦ ਮੰਤਰ ਮੂ
ਇਹ ਧਿਆਨ ਨਾਲ ਨਾਰਾਇਣ ਇਸ ਤਰ੍ਹਾਂ ਬੋਲਣਾ, ਨਾਰਾਇਣ ਇਨ ਐੜਾ ਵਿੱਚ ਵੱਧ ਨਹੀਂ ਲਾ ਕੇ ਬੋਲਣਾ।
ਨਾਰਾਇਣ।
ਇਨ ਤਾਂ ਈੜੀ ਸਿਹਾਰੀ ਐੜਾ ਨੰਨਾ ਹੋ ਜਾਏਗਾ ਨਾ ਇਨ।
ਇਨ ਨਾਰਾਇਣ।
ਸਿਮਰ ਸਿਮਰ ਪੂਰਨ ਨਾਰਾਇਣ ਸੰਗੀ ਸਗਲੇ ਤਾਰਿਆ। ਔਖਦ ਮੰਤਰ ਮੂਲ ਮਨ ਏਕੈ।
ਔਖਦ ਮੰਤਰ ਮੂਲ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ। ਔਖਦ ਮੰਤਰ ਮੂਲ ਮਨ ਇੱਕ ਹੈ।
ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਚਰਨ ਰੇਨ ਬਾਂਛੈ ਨਿਤ ਨਾਨਕ ਪੁਨਹ ਪੁਨਹ ਬਲਿਹਾਰਿਆ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।